ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ ਉਨੱਤੀ ਤੀਹ ਅਗਸਤ ਨੂੰ ਸੰਗਤਾਂ ਵੱਲੋਂ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਤੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ ਤੇ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਅਤੇ ਪੱਧਰ ਦੇ ਪ੍ਰਬੰਧ ਕਰ ਰਹੀਆਂ ਨੇ। ਗੁਰਦੁਆਰਾ ਕੰਧ ਸਾਹਿਬ ਵਿਖੇ ਜੋੜਾ ਸਾਹਿਬ ਦੀ ਸੇਵਾ ਨਿਭਾ ਰਹੇ ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਪਿਛਲੇ ਤੇਰਾਂ ਸਾਲਾਂ ਤੋਂ ਵਿਆਹ ਪੁਰਬ ਮੌਕੇ ਪ੍ਰਸ਼ਾਦ ਰੂਪੀ ਭਾਜੀ ਕੱਢੀ ਜਾਂਦੀ ਹੈ। ਚਾਰ ਕੁਆਂਟਲ ਤੋਂ ਸ਼ੁਰੂ ਹੋਈ ਭਾਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਵਾਰ ਤੇਰਾਂ ਟਨ ਭਾਜੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਮਿੱਠੇ ਸ਼ੱਕਰਪਾਰੇ, ਲੂਣ ਵਾਲੀਆਂ ਸੇਵੀਆਂ ਤੇ ਹੋਰ ਪ੍ਰਕਾਰ ਦੇ ਮਠਿਆਈਆਂ ਬਣਾਈਆਂ ਜਾ ਰਹੀਆਂ ਨੇ। ਭਾਈ ਸਤਨਾਮ ਸਿੰਘ ਸਮਰਥਨ ਨੇ ਕਿਹਾ ਕਿ ਵਿਆਹ ਪੁਰਬ ਤੋਂ ਅਗਲੇ ਦਿਨ ਇਹ ਪ੍ਰਸ਼ਾਦ ਸੰਗਤਾਂ ਦੇ ਵਿੱਚ ਵੰਡਿਆ ਜਾਵੇਗਾ ਅਤੇ ਸੰਗਤਾਂ ਦੇ ਮੰਗ ਦੇ ਤੌਰ ਤੇ ਦੂਰ ਦੁਰਾਡੇ ਸੰਗਤਾਂ ਨੂੰ ਵੀ ਭੇਜਿਆ ਜਾਵੇਗਾ। ਜੇਕਰ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਕੋਈ ਵੀਰ ਭੈਣ ਭਰਾ ਸੰਗਤਾਂ ਇਸ ਪ੍ਰਸ਼ਾਦ ਨੂੰ ਮੰਗਾਉਣਾ ਚਾਹੁੰਦੀਆਂ ਨੇ ਤਾਂ ਉਹ ਵੀ ਮੰਗਾ ਸਕਦੇ ਨੇ।
ਮੇਰਾ ਨਾਮ ਸਤਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਜੀ, ਕਿੰਨੀ ਮਠਿਆਈ ਬਣਾ ਰਹੇ ਬਾਬਾ ਜੀ ਦੇ ਤੇ ਕਿੰਨੀ ਕੁ ਸੇਵਾ ਹੁੰਦੀ ਹੈ?
ਦਾਸ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਧ ਸਾਹਿਬ ਦੇ ਸੇਵਾਦਾਰ ਅਸੀਂ ਜੀ। ਇਹ ਭਾਜੀ ਜਿਹੜੀ ਹੈ ਪਿਛਲੇ ਕੋਈ ਬਾਰਾਂ ਤੇਰਾਂ ਸਾਲ ਤੋਂ ਸਟਾਰਟ, ਇਸ ਤੋਂ ਵੱਧ ਹੀ ਹੋ ਗਿਆ ਨਾ ਸਮਾਂ ਜੀ, ਸਾਨੂੰ ਯਾਦ ਨਹੀਂ। ਉਸ ਤੋਂ ਪਹਿਲਾਂ ਅਸੀਂ ਆਪਾਂ ਚਾਰ ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, ਚਾਰ ਕੁਇੰਟਲ ਤੋਂ ਫਿਰ ਅੱਠ ਕੁਇੰਟਲ ਹੋ ਗਈ, ਅੱਠ ਤੋਂ ਬਾਰਾਂ। ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੋਈ ਵੀ ਹਰ ਸਾਲ ਟਨਾਂ ਹਿਸਾਬ ਨਾਲ ਵੱਧਦੀ ਗਈ। ਜਿਸ ਤਰ੍ਹਾਂ ਪਿਛਲੇ ਸਾਲ ਬਾਰਾਂ ਟਨ ਸੀ, ਐਤਕੀ ਤੇਰਾਂ ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ, ਕਿ ਕਿਰਪਾ ਮਹਾਰਾਜ ਦੀ ਹੋਈ ਆ ਸਾਰੀ ਜੀ। ਇਹ ਮਠਿਆਈ ਜੀ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਪੁਰਬ ਜਿੱਦਣ ਹੁੰਦਾ, ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਵੇਰੇ ਉਠਾਲ ਕੇ ਸਾਰੇ ਜਿਸ ਤਰ੍ਹਾਂ ਭਾਜੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਆਹ 'ਚ ਭਾਜੀ ਬੰਨ੍ਹ ਕੇ ਤੋਰੀਦਾ, ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬੰਨ੍ਹ ਕੇ ਤੋਰੀਦਾ ਜੀ।
ਕਿਹੜੀ ਸੁਸਾਇਟੀ ਵੱਲੋਂ ਬਣਦਾ?
ਆਪਣੀ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਜੀ। ਮੁੜ ਕੇ ਆਪਾਂ ਤਿੰਨ ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸਾਡੀ ਤੋਂ ਭਾਜੀ ਜਿਹੜੀ ਆ ਪ੍ਰਾਪਤ ਕਰ ਸਕਦੇ ਆ, ਜਦੋਂ ਨਹੀਂ ਮਿਲੇ। ਹਾਂ, ਜਿਹੜਾ ਬਾਅਦ 'ਚ ਵੀ ਕੋਈ ਰਹਿ ਜਾਂਦਾ, ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ, ਉੱਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ।
ਇਹ ਭਾਜੀ ਜੀ ਪੰਦਰਾਂ ਕੁ ਸਾਲ ਤੋਂ, ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਕੱਢ ਰਹੇ ਆ। ਪਹਿਲਾਂ ਥੋੜ੍ਹੀ ਥੋੜ੍ਹੀ ਕੱਢ ਰਹੇ, ਅੱਜ ਕੱਲ੍ਹ ਬਹੁਤ ਲਾਰਜ ਸਕੇਲ 'ਤੇ ਹੁੰਦੀ ਆ। ਅਤੇ ਅਸੀਂ ਇਹ ਭਾਜੀ ਤਕਰੀਬਨ ਦਸ ਬਾਰਾਂ ਦਿਨ ਲਗਾਤਾਰ ਨਿਕਲਦੀ ਹੈ ਜੀ। ਕਿਰਪਾ ਸਤਿਗੁਰ ਜੀ ਦੀ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ। ਜਿੰਨੇ ਵੀ ਬੰਦੇ ਕੰਮ ਕਰਨ ਦੇ ਹਲਵਾਈ, ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ। ਜਿਉਂ ਸਵੇਰੇ ਆਉਂਦੇ ਨੇ, ਸ਼ਾਮ ਨੂੰ ਜਿਹੜਾ ਕੰਮ ਇਹਨਾਂ ਟੀਚਾ ਮਿੱਥਿਆ ਹੁੰਦਾ ਪੂਰਾ ਕਰਕੇ ਜਾਂਦੇ ਨੇ, ਟਾਈਮ ਨਹੀਂ ਵੇਂਹਦੇ, ਆਪਣੀ ਪੂਰੀ ਮਿਹਨਤ ਕਰਦੇ ਆ। ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਨਾਲ ਸਹਿਯੋਗ ਕਰਦੇ ਇਹਨਾਂ ਦੇ, ਜਿਸ ਤਰ੍ਹਾਂ ਵੀ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦਈਦਾ ਜੀ।
ਜਿਹੜੀ ਇਹ ਮਠਿਆਈ ਹੈ, ਕਹਿੰਦੇ ਤੁਸੀਂ ਬਾਹਰ ਵੀ ਲੋਕਾਂ ਨੂੰ ਵੇਚਦੇ ਹੋ, ਜਿਸ ਤਰ੍ਹਾਂ ਬਟਾਲੇ ਤੋਂ ਬਾਹਰ ਵੀ
ਹਾਂਜੀ ਹਾਂਜੀ ਸਰ, ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ, ਜੇ ਜਦੋਂ ਸਾਨੂੰ ਦਸ ਬਾਰਾਂ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ 'ਤੇ ਚਾਹੀਦੀ ਆ, ਉੱਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ, ਅਸੀਂ ਬੱਸ 'ਤੇ ਰੱਖ ਦਿੰਦੇ ਹਾਂ। ਅੱਗੋਂ ਉਹਨਾਂ ਨੂੰ ਕਹਿ ਦਈਦਾ ਲੈ ਲਓ, ਉਹ ਲੈ ਲੈਂਦੇ ਨੇ, ਆਪੇ ਬਾਅਦ 'ਚ ਡਿਸਟਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਨੂੰ।
ਕੀ ਕੀ ਬਣਾਇਆ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਇਹ ਵੇਖੋ ਜੀ, ਪਹਿਲਾਂ ਸ਼ੱਕਰਪਾਰਾ ਬਣਦਾ ਵਾ, ਫਿਰ ਮਿੱਠੀ ਸੇਵੀਂ ਬਣਦੀ ਆ, ਲੂਣ ਵਾਲੀ ਸੇਵੀਂ ਬਣਦੀ ਆ, ਗੁੜ ਵਾਲੀ ਕਾਠੀ ਬਣਦੀ ਆ, ਮੱਠੀਆਂ ਬਣਦੀਆਂ ਨੇ।
ਕੀ ਕੀ ਬਣਾਇਆ ਜਾਂਦਾ?
ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਦੇ ਹਾਂ। ਲੂਣ ਵਾਲੇ ਅਰਕਾਂ ਵੱਖਰੇ ਕਰਾਂਗੇ ਅਤੇ ਦੂਸਰੇ ਇਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਅਤੇ ਪੈਕ ਕਰਕੇ ਸੰਗਤ ਨੂੰ।
ਜਿਉਂ ਜਿਉਂ ਗਾਂਹ ਨੂੰ ਆਈ ਜਾਂਦਾ ਤੇ ਭਾਜੀ ਵਧੀ ਜਾਂਦੀ, ਬਾਬੇ ਨਾਨਕ ਦੀ ਮਿਹਰ ਹੋਈ ਜਾਂਦੀ ਹੈ।
ਇਹ ਸਭ ਉਹਦੀ ਕਿਰਪਾ ਜੀ, ਉਹਦੀ ਕਿਰਪਾ ਨਾਲ ਵਧੀ ਜਾਂਦੀ ਹੈ। ਸੰਗਤ ਦਾ ਸਹਿਯੋਗ ਵਧਿਆ ਜਾਂਦਾ ਵਾ, ਉੱਧਰੋਂ ਸੰਗਤ ਲੈਣ ਵਾਲੀ ਜਿਹੜੀ ਜਿਹਨੇ ਪ੍ਰਸ਼ਾਦ ਲੈਣਾ ਵਾ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ, ਹਰ ਵਾਰੀ ਡਿਮਾਂਡ ਵਧੀ ਜਾਂਦੀ ਆ, ਉਹਦੇ ਕਰਕੇ ਪਰਮਾਤਮਾ ਦੀ ਕਿਰਪਾ ਹੋਈ ਜਾਂਦੀ ਹੈ ਸਭ ਕੁਝ।
Aone Punjabi Tv ਲਈ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।